ਸਰਨukarpuri ਸਤਿ ਸ਼ਕਾਲ ਨਮਸਕਾਰ ਆਦਾਬ ਗੁੱਡ ਈਵਨਿੰਗ ਅੱਜ ਪਾਸੋਂ ਦੇ ਵਾਰਡ ਨੰਬਰ 2 ਤੋਂ ਕਿਰਨ ਗੁਪਤਾ ਜੀ ਜਿਹੜੇ ਕਿ ਬੀਜੇਪੀ ਵੱਲੋਂ ਜਿੱਤੇ ਨੇ ਇਹਨਾਂ ਨੂੰ ਮੁਬਾਰਕਬਾਦ ਦੇਣ ਆਏ ਆ ਜੀ ਔਰ ਮੈਂ ਗੁਪਤਾ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਬੜਾ ਫਰਾਕ ਦੇ ਲਈ ਦਿਖਾ ਕੇ ਅੱਜ ਪਾਸੋਂ ਦੀ ਜਿਹੜੀ ਨਵੀਂ ਨਗਰ ਪੰਚਾਇਤ ਦੇ ਐਮਸੀ ਮੈਂਬਰ ਹੀ ਚੁਣੇ ਗਏ ਨੇ ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਨਾਲ ਸਰਕਾਰ ਦੇ ਨਾਲ ਆ ਕਿਉਂਕਿ ਅਸੀਂ ਚਾਹੁੰਦੇ ਕਿ ਪਾਸੋਂ ਦਾ ਵਿਕਾਸ ਹੋਵੇ ਚاہے ਬਾਜ਼ਾਰ ਦਾ ਮਸਲਾ ਚਾਹੇ ਕਾਲਜ ਦਾ ਮਸਲਾ ਚਾਹੇ ਪਾਸਾ ਡਵੈਲਪਮੈਂਟ ਦਾ ਮਸਲਾ ਉਹ ਸਾਰੇ ਕੰਮ ਜਿਹੜੇ ਆ ਕਿ ਤੁਸੀਂ ਕਰੋ ਸਾਡਾ ਸਮਰਥਨ ਤੁਹਾਡੇ ਨਾਲ ਹੈ ਕਿਉਂਕਿ ਬਿਲਕੁਲ ਜੀ ਬਿਲਕੁਲ ਜੀ ਜੀ ਤੇ ਅਰਸ਼ਦ ਜੀ ਜਿਹੜੇ ਸਾਡੇ ਵਾਰਡ ਨੰਬਰ 7 ਤੋਂ ਜਿਹੜੇ ਸਾਡੇ ਆਜ਼ਾਦ ਉਮੀਦਵਾਰ ਜਿੱਤੇ ਨੇ ਔਰ ਇਹਨਾਂ ਨੇ ਆਮ ਆਦੀ ਪਾਰਟੀ ਜਿਹੜੀ ਆਲਰੇਡੀ ਅੱਜ ਜੁਆਇਨ ਕਰ ਲਈ ਜਿਨ੍ਹਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਔਰ ਇਹ ਸਾਡੀ ਟੀਮ ਦੇ ਮੈਂਬਰ ਨੇ ਔਰ ਮੈਂ ਜਿਹੜੇ ਮੈਂਬਰ ਜਿੱਤੇ ਨੇ ਜੀ ਨਗਰ ਪੰਚਾਇਤ ਪਾਸੋਂ ਦੇ ਵਿੱਚ ਮੈਂ ਸਭ ਨੂੰ ਹੱਥ ਜੋੜ ਕੇ ਮੁਬਾਰਕਬਾਦ ਇਹਨਾਂ ਬਹੁਤ-ਬਹੁਤ ਔਰ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਆਪਾਂ ਸਾਰੇ ਨੇ ਇਕੱਠੇ ਹੋ ਕੇ ਪਾਸੋਂ ਦੀ ਬਿਹਤਰੀ ਵਾਸਤੇ ਕੰਮ ਕਰਨਾ ਜੀ ਵੋਟ ਪਾਈ ਦਾ ਫਾਇਦਾ ਤਾਂ ਇਹ ਆਪਣੇ ਪਾਸੋਂ ਦੇ ਕੰਮ ਹੋਣ ਉਹਦੇ ਲਈ ਮੈਂ ਕਮਿਟਿਡ ਆ ਮੈਨੂੰ ਮੁੱਖ ਮੰਤਰੀ ਸਾਹਿਬ ਨਾਲ ਤੁਹਾਨੂੰ ਨਾਲ ਲਾ ਕੇ ਮੀਟਿੰਗ ਕਰਾਉਣੀ ਪਵੇ ਮੈਂ ਖੁਦ ਮੀਟਿੰਗ ਕਰਾਂ ਐਡਵਾਈਜ਼ਰੀ ਜਿਹੜੀ ਆ ਏਜੀ ਸਾਹਿਬ ਨਾਲ ਗੱਲ ਕਰਕੇ ਕੋਰਟ ਦੇ ਵਿੱਚ ਜੋ ਮਸਲਾ ਉਹਦੇ ਲਈ ਡਿਸਕਸ਼ਨ ਕਰਨੀ ਪਵੇ ਜਿਵੇਂ ਵੀ ਲੜਾਈ ਜਿਹੜੀ ਹੈ ਚੱਲ ਰਹੀ ਹੈ ਉਹਦਾ ਆਪਾਂ ਮਸਲਾ ਹੱਲ ਕਰਕੇ ਆਪਾਂ ਪਾਸੋਂ ਦਾ ਮਾਲਕਾਨਾ ਹੱਕ ਔਰ ਜੋ ਵੀ ਬਾਜ਼ਾਰ ਦੀ ਖੂਬਸੂਰਤੀ ਡਿਵੈਲਪਮੈਂਟ ਚੰਗੇ ਸ਼ੋਅਰੂਮ ਚੰਗੇ ਬ੍ਰਾਂਡਡ ਸ਼ੋਅਰੂਮ ਖੋਲਣ ਪਾਸੋਂ ਦੇ ਵਿੱਚ ਉਹਦੇ ਲਈ ਅਸੀਂ ਸਾਰਿਆਂ ਨੇ ਮਿਲ ਕੇ ਕੰਮ ਕਰਨਾ ਸੋ ਗੁਪਤਾ ਸਾਹਿਬ ਦੇ ਪਰਿਵਾਰ ਨੇ ਮੈਡਮ ਜਿਹੜੇ ਕਿਰਨ ਗੁਪਤਾ ਜੀ ਵਾਰ ਨੰਬਰ 2 ਤੋਂ ਐਮਸੀ ਚੁਣੇਗੇ ਨੇ ਨਾ ਸਮਰਥਨ ਦਿੱਤਾ ਜੀ ਔਰ ਅਰਸ਼ਦ ਜੀ ਵਾਰ ਨੰਬਰ 7 ਤੋਂ ਜਿਹੜੇ ਨੇ ਜੀ ਐਮਸੀ ਸਹਿबान ਚੁਣੇਗੇ ਸੀਗੇ ਆਜਾਦ ਉਮੀਦਵਾਰ ਤੇ ਇਹਨਾਂ ਨਿਆਮਾਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਟੀਮਸਾ ਸਾਹਿਬ, ਬੰਬੀ ਪਾਜੀ ਹੋਰੀ ਸਾਡੇ ਸਾਰੇ ਐਮਸੀ ਸਾਹਿਬਾਨ ਜਿਨੇ ਇੱਥੇ ਮੈਂਬਰ ਸਾਹਿਬਾਨ ਖੜੇ ਨੇ। ਮਹਿਸੂਦ ਸਾਹਿਬ ਸਾਡੇ ਖੜੇ ਨੇ। ਸਾਡੇ ਰੁਪਿੰਦਰ ਜੀ ਖੜੇ ਨੇ। ਮੇਰਾ ਛੋਟਾ ਵੀ ਜੀਵਨ ਹੈ, ਦੀਪਾ ਰਾਮ ਗੜੀ ਮੈਂ ਮਾਰਕੀਟ ਮੇਢੀ ਪਾਸੋਂ ਆ। ਸੈਂਕੀ ਸ਼ੰਗਲਾ ਜੀ। ਆਪਣਾ ਜੋ ਕੰਮ ਜੋਗਾ ਜੀ ਕਮਲ ਹੈ। ਮੈਂ ਆਪਣਾ ਲੱਗੀ ਪਾਸੋਂ ਆ ਜੀ। ਲਾਡੀ ਜਿਨੇ ਮੇਰਾ ਵੀਰ ਹੈ। ਸਰਪੰਚ ਸਾਹਿਬ ਖੜੇ ਨੇ। ਸਾਡੇ ਅੰਕਰਾਸ਼ ਸਾਹਿਬਾ ਬੰਦੇ ਸਿੰਘ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਸਭ ਨੂੰ ਬਹੁਤ ਬਹੁਤ ਮੁਬਾਰਕਵਾਦ ਨੋਟਾਇਕ ਹੁੰਡਰ ਸਾਹਿਬ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਵਾਦ ਮੇਰਾ ਇਹ ਮੰਦੀ ਤਮੰਨਾ ਹੈ ਜੀ ਕਿ ਸਾਰੇ ਨਾਲ ਚੱਲਣ ਔਰ ਆਪਾਂ ਆਪਣੇ ਪਾਸੋਂ ਦੀ ਡਿਵੈਲਪਮੈਂਟ ਕਰਕੇ ਆਪਾਂ ਇੱਕ ਨਵਾਂ ਇਤਿਹਾਸ ਬਣਾਈਏ ਤੁਸੀਂ ਸਾਰੇ ਮੇਰਾ ਸਾਥ ਦਿਓ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਜੈ ਸ਼੍ਰੀ ਰਾਮ ਕੀ ਜੈ ਜੈ